ਕਹਿੰਦੇ ਕਿ ਇੱਕ ਵਾਰੀ ਇੱਕ ਪ੍ਰੋਹਿਤ ਦੀ ਬਹੁਤ ਖਸਤਾ ਹਾਲਤ ਹੋ ਗਈ ਤੇ ਉਹਨੇ ਝੂਠ ਤੂਫਾਨ ਬੋਲ ਕੇ ਆਪਣਾ ਹੱਲ ਕਰਨਾ ਸ਼ੁਰੂ ਕਰਤਾ, ਕਿਉਂਕਿ ਉਹਦੇ ਜਜਮਾਨਾਂ ਦੀ ਗਿਣਤੀ ਵੀ ਬਹੁਤ ਘਟ ਗਈ। ਇੱਕ ਵਾਰੀ ਉਹਨੇ ਕੀ ਕੀਤਾ, ਆਪਣੇ ਇੱਕ ਜਜਮਾਨ ਕੋਲੇ ਗਿਆ ਤੇ ਉਹਨੂੰ ਜਾ ਕੇ ਕਹਿੰਦਾ ਕਿ ਤੇਰੇ ਪਿਤਾ ਜੀ ਮੇਰੇ ਸੁਪਨੇ 'ਚ ਆਏ ਸੀ ਤੇ ਉਹਨਾਂ ਦੀ ਤਾਂ ਹਾਲਤ ਬਹੁਤ ਮਾੜੀ ਹੈ, ਉਹ ਤਾਂ ਵਿਚਾਰੇ ਭੁੱਖੇ ਫਿਰਦੇ ਨੇ। ਤਾਂ ਜਜਮਾਨ ਪਰੇਸ਼ਾਨ ਹੋ ਗਿਆ, ਉਦਾਸ ਹੋ ਗਿਆ। ਉਹ ਕਹਿੰਦਾ, ਪ੍ਰੋਹਿਤ ਜੀ ਫਿਰ ਹੱਲ ਦੱਸੋ ਕੋਈ। ਪ੍ਰੋਹਿਤ ਕਹਿੰਦਾ ਵੀ ਤੂੰ ਐਂ ਕਰ, ਕਿਸੇ ਪੰਡਤ ਨੂੰ ਬੁਲਾ ਕੇ ਉਹਦੇ ਪਰਿਵਾਰ ਨੂੰ ਪੂਰੀਆਂ ਛੋਲੇ ਖਵਾ ਦੇ ਤੇ ਅੱਛੇ ਅੱਛੇ ਪਕਵਾਨ ਬਣਾ ਕੇ ਖਵਾ ਦੇ, ਤੇ ਇਹ ਸਾਰਾ ਕੁਝ ਤੇਰੇ ਪਿਤਾ ਜੀ ਤੱਕ ਆਪਣੇ ਆਪ ਪਹੁੰਚ ਜੂਗਾ। ਜਜਮਾਨ ਵਿਚਾਰਾ ਪਰੇਸ਼ਾਨ ਹੋਇਆ, ਕਹਿੰਦਾ ਕਿ ਮੈਂ ਹੋਰ ਕੋਈ ਪੰਡਤ ਕਿੱਥੇ ਲੱਭੂੰਗਾ, ਵੀ ਐਂ ਕਰੋ ਪ੍ਰੋਹਿਤ ਜੀ, ਤੁਸੀਂ ਪਰਿਵਾਰ ਸਮੇਤ ਸਾਡੇ ਘਰ ਆ ਜਾਓ ਤੇ ਖਾਣਾ ਛਕ ਲਓ। ਤੇ ਪੰਡਤ ਕਹਿੰਦਾ ਠੀਕ ਹੈ। ਉਹਦੀਆਂ ਅੱਖਾਂ 'ਚ ਚਮਕ ਆ ਗਈ। ਉਹਨੇ ਕੀ ਕੀਤਾ, ਅਗਲੇ ਹੀ ਦਿਨ ਆਪਣੇ ਪਰਿਵਾਰ ਸਮੇਤ ਉਸ ਜਜਮਾਨ ਦੇ ਘਰ ਪਹੁੰਚ ਗਿਆ ਤੇ ਉੱਥੇ ਜਾ ਕੇ ਉਹਨਾਂ ਨੇ ਵਧੀਆ ਖਾਣਾ ਖਾਧਾ। ਹੁਣ ਪ੍ਰੋਹਿਤ ਨੂੰ ਲੱਗਿਆ ਵੀ ਇਹ ਤਾਂ ਵਧੀਆ ਤਰੀਕਾ ਹੈ, ਉਹਨੇ ਇਹੀ ਅਪਣਾਉਣਾ ਸ਼ੁਰੂ ਕਰਤਾ। ਜਦੋਂ ਵੀ ਉਹਨੂੰ ਕਿਸੇ ਚੀਜ਼ ਦੀ ਕਮੀ ਲੱਗਦੀ, ਉਹ ਆਪਣੇ ਜਜਮਾਨਾਂ ਨੂੰ ਜਾ ਕੇ ਝੂਠ ਤੂਫਾਨ ਸੁਣਾ ਦਿੰਦਾ ਤੇ ਆਪਣਾ ਹੱਲ ਕਰ ਲੈਂਦਾ। ਇੱਕ ਵਾਰੀ ਇਸੇ ਤਰ੍ਹਾਂ ਹੀ ਉਹ ਇੱਕ ਜਜਮਾਨ ਕੋਲ ਗਿਆ ਤੇ ਉਹਨੂੰ ਜਾ ਕੇ ਕਹਿੰਦਾ ਵੀ ਤੇਰੇ ਪਿਤਾ ਜੀ ਦੀ ਹਾਲਤ ਠੀਕ ਨਹੀਂ, ਉਹ ਰਾਤ ਮੇਰੇ ਸੁਪਨੇ 'ਚ ਆਏ ਸੀ ਤੇ ਕਹਿੰਦੇ ਵੀ ਕੱਪੜੇ ਨਹੀਂ ਹੈਗੇ ਮੇਰੇ ਕੋਲ, ਤਾਂ ਇੰਨੀ ਠੰਡ ਪੈਂਦੀ ਹੈ, ਬੁਰਾ ਹਾਲ ਹੈ। ਵਿਚਾਰਾ ਜਜਮਾਨ ਪਰੇਸ਼ਾਨ ਹੋਇਆ। ਉਹ ਕਹਿੰਦਾ ਵੀ ਪ੍ਰੋਹਿਤ ਜੀ ਕੋਈ ਹੱਲ ਕਰੋ, ਵੀ ਮੇਰੇ ਪਿਤਾ ਜੀ ਦੀ ਇਦਾਂ ਦੀ ਹਾਲਤ ਮੈਂ ਤਾਂ ਨਹੀਂ ਬਰਦਾਸ਼ਤ ਕਰ ਸਕਦਾ। ਤੇ ਪ੍ਰੋਹਿਤ ਕਹਿੰਦਾ ਵੀ ਤੂੰ ਐਂ ਕਰ, ਕਿਸੇ ਪੰਡਤ ਨੂੰ ਗਰਮ ਕੱਪੜੇ ਸਵਾ ਕੇ ਦੇ ਦੇ ਤੇ ਤੇਰਾ ਹੱਲ ਹੋ ਜਾਊਗਾ। ਜਜਮਾਨ ਨੇ ਉਸੇ ਤਰ੍ਹਾਂ ਹੀ ਕੀਤਾ, ਪਰ ਹੌਲੀ ਹੌਲੀ ਜਜਮਾਨ ਨੂੰ ਲੱਗਣ ਲੱਗਿਆ ਵੀ ਪੰਡਤ ਕੁਝ ਜ਼ਿਆਦਾ ਹੀ ਅੱਗੇ ਵੱਧ ਰਿਹਾ ਹੈ, ਵੀ ਇਹਦਾ ਤਾਂ ਰੋਕਾ ਹੀ ਨਹੀਂ ਹੋ ਰਿਹਾ, ਵੀ ਇਹ ਤਾਂ ਗਾਹਾਂ ਹੀ ਗਾਹਾਂ ਵੱਧਦਾ ਜਾ ਰਿਹਾ ਹੈ, ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਜਦੋਂ ਉਹ ਪ੍ਰੋਹਿਤ ਦੀ ਮਨਸ਼ਾ ਤਾੜ ਗਿਆ ਤਾਂ ਉਹਨੇ ਵੀ ਇੱਕ ਸਕੀਮ ਲੜਾਈ। ਉਹ ਅਗਲੇ ਦਿਨ ਆਪ ਹੀ ਪ੍ਰੋਹਿਤ ਦੇ ਘਰ ਚਲਾ ਗਿਆ ਤੇ ਉੱਥੇ ਜਾ ਕੇ ਪ੍ਰੋਹਿਤ ਨੂੰ ਕਹਿਣ ਲੱਗਾ ਵੀ ਪ੍ਰੋਹਿਤ ਜੀ, ਰਾਤ ਪਿਤਾ ਜੀ ਮੇਰੇ ਸੁਪਨੇ 'ਚ ਵੀ ਆਏ ਸੀ, ਉਹ ਕਹਿੰਦੇ ਵੀ ਮੇਰੇ ਪੈਰ ਨੰਗੇ ਨੇ, ਵੀ ਕੋਈ ਹੱਲ ਕਰ, ਮੇਰੇ ਤਾਂ ਪੈਰਾਂ 'ਚ ਪਾਉਣ ਨੂੰ ਕੁਛ ਨਹੀਂ ਹੈਗਾ। ਪ੍ਰੋਹਿਤ ਕਹਿੰਦਾ ਵੀ ਅੱਛਾ, ਇਸ ਤਰ੍ਹਾਂ ਹੋਇਆ। ਜਜਮਾਨ ਕਹਿੰਦਾ ਵੀ ਹਾਂ ਪ੍ਰੋਹਿਤ ਜੀ, ਤੁਸੀਂ ਕੋਈ ਹੱਲ ਦੱਸੋ। ਪ੍ਰੋਹਿਤ ਕਹਿੰਦਾ ਵੀ ਹੱਲ ਤਾਂ ਦੇਖ ਇਹਦਾ ਇੱਕੋ ਹੀ ਹੈ, ਵੀ ਤੂੰ ਕਿਸੇ ਪੰਡਤ ਨੂੰ ਪੈਰਾਂ ਨੂੰ ਜੁੱਤੀ ਲੈ ਕੇ ਦੇ ਦੇ। ਜਜਮਾਨ ਕਹਿੰਦਾ ਵੀ ਠੀਕ ਹੈ, ਮੈਂ ਦੋ ਤਿੰਨ ਦਿਨਾਂ ਦੇ ਵਿੱਚ ਹੀ ਜੁੱਤੀ ਦਾ ਹੱਲ ਕਰਦਾ ਤੇ ਤੁਹਾਡੇ ਤੱਕ ਪਹੁੰਚਦਾ। ਹੁਣ ਪ੍ਰੋਹਿਤ ਹੋਰ ਵੀ ਖੁਸ਼ ਹੋ ਗਿਆ, ਕਹਿੰਦਾ ਵੀ ਸ਼ਿਕਾਰ ਤਾਂ ਆਪ ਚੱਲ ਕੇ ਆਉਣ ਲੱਗ ਗਿਆ। ਤੇ ਜਜਮਾਨ ਅਗਲੇ ਦਿਨ ਹੀ ਪਹੁੰਚ ਜਾਂਦਾ। ਪ੍ਰੋਹਿਤ ਕੋਲ ਜਾ ਕੇ ਕਹਿੰਦਾ ਵੀ ਪ੍ਰੋਹਿਤ ਜੀ, ਹਜੇ ਤਾਂ ਮੈਂ ਜੁੱਤੀ ਦਾ ਹੱਲ ਕਰਨ 'ਚ ਹੀ ਲੱਗਿਆ ਹੋਇਆ ਸੀ, ਰਾਤ ਪਿਤਾ ਜੀ ਫੇਰ ਮੇਰੇ ਸੁਪਨੇ 'ਚ ਆ ਗਏ। ਪ੍ਰੋਹਿਤ ਕਹਿੰਦਾ ਅੱਛਾ, ਵੀ ਫੇਰ ਕੀ ਕਹਿੰਦੇ? ਵੀ ਪਿਤਾ ਜੀ ਕਹਿੰਦੇ ਮੈਂ ਤਾਂ ਬਹੁਤ ਪਰੇਸ਼ਾਨ ਐ, ਵੀ ਮੇਰੇ ਪੈਰ ਨੰਗੇ ਸੀ, ਉਦੋਂ ਬਾਅਦ 'ਚ ਮੇਰੇ ਪੈਰ 'ਚ ਸੂਲ ਚੁੱਭ ਗਈ ਤੇ ਉਹਦਾ ਤਾਂ ਜ਼ਹਿਰ ਚੜ ਗਿਆ ਮੇਰੇ ਪੈਰ ਨੂੰ, ਤੇ ਵੀ ਮੈਨੂੰ ਲੱਗਦਾ ਵੀ ਪੈਰ ਕਟਵਾਉਣਾ ਪੈਣਾ।
ਪ੍ਰੋਹਿਤ ਕਹਿੰਦਾ, ਅੱਛਾ। ਵੀ ਹੁਣ ਪ੍ਰੋਹਿਤ ਘਬਰਾ ਗਿਆ। ਪ੍ਰੋਹਿਤ ਕਹਿੰਦਾ ਵੀ ਫਿਰ ਅੱਗੇ ਹੁਣ ਇਹਦਾ ਕੀ ਹੱਲ ਕਰੀਏ? ਜਜਮਾਨ ਕਹਿੰਦਾ ਵੀ ਬਹੁਤ ਸੌਖਾ ਹੱਲ ਹੈ ਪ੍ਰੋਹਿਤ ਜੀ, ਜਿਵੇਂ ਆਪਾਂ ਹਰ ਵਾਰੀ ਹੱਲ ਕਰਦੇ ਸੀ, ਹੁਣ ਵੀ ਉਵੇਂ ਹੱਲ ਕਰਾਂਗੇ, ਵੀ ਤੁਹਾਡਾ ਪੈਰ ਕਟਵਾ ਦਿੰਨੇ ਆ, ਮੇਰੇ ਪਿਤਾ ਜੀ ਦੀ ਪੀੜ ਆਪਣੇ ਆਪ ਹੱਲ ਹੋ ਜੂਗੀ। ਹੁਣ ਪ੍ਰੋਹਿਤ ਘਬਰਾ ਗਿਆ, ਉਹਦੇ ਕੋਲ ਕੋਈ ਰਸਤਾ ਨਹੀਂ ਸੀ ਤੇ ਉਹ ਕਹਿੰਦਾ ਵੀ ਐਂ ਕਿਵੇਂ ਹੋ ਸਕਦਾ, ਮੇਰਾ ਪੈਰ ਕਟਵਾਉਣ ਨਾਲ ਤੇਰੇ ਪਿਤਾ ਜੀ ਦੀ ਪੀੜ ਦਾ ਹੱਲ ਕਿਵੇਂ ਹੋ ਜਾਊਗਾ? ਜਜਮਾਨ ਕਹਿੰਦਾ, ਜਿਵੇਂ ਪਹਿਲਾਂ ਮੇਰੀਆਂ ਬਾਕੀ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਣ ਨਾਲ ਮੇਰੇ ਪਿਤਾ ਜੀ ਤੱਕ ਪਹੁੰਚ ਜਾਂਦੀਆਂ ਸੀ, ਤੇ ਤੁਹਾਡਾ ਪੈਰ ਕਟਵਾਉਣ ਨਾਲ ਉਹਨਾਂ ਦੀ ਪੀੜ ਵੀ ਹੱਲ ਹੋ ਜਾਊਗੀ। ਪ੍ਰੋਹਿਤ ਨੂੰ ਹੋਰ ਤਾਂ ਕੁਛ ਨਹੀਂ ਸੁੱਝਿਆ। ਉਹ ਕਹਿੰਦਾ ਵੀ ਇਸ ਤਰ੍ਹਾਂ ਕਰ, ਤੂੰ ਮੈਨੂੰ ਦੋ ਤਿੰਨ ਦਿਨ ਦਾ ਵਕਤ ਦੇ ਤੇ ਉਦੋਂ ਬਾਅਦ 'ਚ ਮੈਂ ਆਪਣੇ ਆਪ ਤੇਰੇ ਕੋਲੇ ਆਊਂਗਾ, ਵੀ ਤੇਰੇ ਪਿਤਾ ਜੀ ਦੀ ਪੀੜ ਦਾ ਹੱਲ ਕੋਈ ਹੋਰ ਤਰੀਕੇ ਨਾਲ ਕਰਾਂਗੇ, ਕੋਈ ਹੋਰ ਉਪਾਅ ਕਰਾਂਗੇ। ਇੰਨਾ ਕਹਿ ਕੇ ਪ੍ਰੋਹਿਤ ਉੱਥੋਂ ਖਿਸਕ ਗਿਆ। ਹੁਣ ਜਜਮਾਨ ਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਨਹੀਂ ਪ੍ਰੋਹਿਤ ਆਉਂਦਾ ਉਹਦੇ ਕੋਲੇ, ਕਿਉਂਕਿ ਉਹਨੇ ਪ੍ਰੋਹਿਤ ਦਾ ਪੱਕਾ ਹੱਲ ਕਰਤਾ ਸੀ। ਇਸ ਲਈ ਕਹਿੰਦੇ ਨੇ ਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।